ਬਿਲਕੁਲ ਬਿਲਕੁਲ। ਤੇ ਸਤਾਰੇ ਦਾ ਕੀ ਵਿੱਚ ਰੋਲ ਹੈਗਾ?
ਸਤਾਰੇ ਦਾ ਰੋਲ ਇਹ ਆ ਵੀ ਸਤਾਰੇ ਨੇ ਜਿਹੜਾ ਹੁਣ ਜਿਹੜਾ ਜਿੰਨੇ ਬੰਦੇ ਬੰਦੇ ਘੱਲੇ, ਜੋ ਨੁਕਸਾਨ ਹੈ ਸਾਰਾ ਸਤਾਰੇ ਨੇ ਕਰਾਇਆ ਵਾ।
ਅੱਛਾ, ਸਤਾਰਾ ਮੌਕੇ ਤੇ ਪਹੁੰਚਿਆ ਤੁਹਾਡੇ ਕੋਲ ਤੇ ਕਬਜ਼ਾ ਕਰਾਉਣ?
ਮੌਕੇ ਤੇ ਉਹਦੀ ਚਲੋ ਅਸੀਂ ਜੇ ਸਾਡੇ ਤੇ ਜਿਹਨਾਂ ਨੇ ਜਾਇਜ਼ ਪਰਚਾ ਕਰਾਇਆ ਮੇਰੇ ਤੇ ਬਾਪੂ ਦੇ। ਤੇ ਮੈਂ ਵੀ ਬਾਹਰ ਆ ਤੇ ਮਤਲਬ ਕਿ ਇੱਥੇ ਘਰੇ ਮੁਲਾਜ਼ਮ ਵੀ ਘੱਲੇ ਵੀ, ਮੁਲਾਜ਼ਮ ਘੱਲੇ ਤਾਂ ਕਿ ਜੇ ਤੁਸੀਂ ਪੈਲੀ 'ਚ ਗਏ ਜਾਂ ਉਹਦੇ ਸ਼ਹਿਰ ਦੇ ਘੱਲੇ ਵੀ ਨਾ ਵੀ ਇਹ ਜੇ ਉਹ ਪੈਲੀ ਰੋਕਣ ਨਾ ਵਾਹੁਣ ਤੋਂ।
ਜੀ।
ਨਹੀਂ ਨਹੀਂ, ਜਿਹੜੀ ਮੈਂ ਗੱਲ ਦਾ ਸਵਾਲ ਤੁਹਾਨੂੰ ਪੁੱਛਿਆ ਵੀ ਮਤਲਬ ਸਤਾਰਾ ਆਇਆ ਸੀ ਮੌਕੇ ਤੇ ਨਾਲ ਕਬਜ਼ਾ ਜਿਹੜਾ ਵਾਹੁਣ ਪੈਲੀ ਵਗੈਰਾ?
ਅਸੀਂ ਤੇ ਘਰੇ ਨਹੀਂ ਗਏ, ਸਾਨੂੰ ਤੇ ਮਤਲਬ ਪਰਚਾ ਹੀ ਤੇ ਬਾਅਦ ਘਰੋਂ ਬਾਹਰ ਪਾਸੇ ਕੀਤਾ ਗਿਆ, ਮਤਲਬ ਪੁਲਿਸ ਵੀ ਘਰੇ ਆਈ ਤੇ ਵੀ ਜੇ ਤੁਸੀਂ ਪੈਲੀ 'ਚ ਗਏ ਤੁਹਾਡੇ ਤੇ ਪਰਚਾ ਇੱਕ ਹੋਰ ਕਰਾਂਗੇ।
ਅੱਛਾ।
ਹਾਂ, ਆਪ ਆ ਦਬਕਾ ਮਾਰਿਆ ਗਿਆ ਤੇ ਸਾਡੇ ਤਾਏ ਜੀ ਨੇ ਕਿਹਾ ਕਿ ਬਾਪੂ ਜੀ ਤੇ ਪਹਿਲਾਂ ਹੀ ਮਤਲਬ ਕਿ ਸਾਈਡ ਤੇ ਪਰਚਾ ਹੀ ਹੋਇਆ, ਤੁਹਾਨੂੰ ਪਤਾ ਸਾਈਡ ਤੇ ਬੰਦਾ ਰਹਿੰਦਾ ਕਿ ਜ਼ਬਾਨ
ਨਹੀਂ, ਇੱਕ ਤੁਹਾਡੇ ਵੱਲੋਂ ਵੀ ਕਿਹਾ ਗਿਆ ਨਾ ਵੀ ਮੈਂ ਸਤਾਰੇ ਦੇ ਨਾਲ ਰਿਹਾ, ਮੈਂ ਕਬਜ਼ਾ ਕਰਦਾ ਰਿਹਾ, ਸਤਾਰੇ ਦੇ ਨਾਲ ਜਾਂਦਾ ਰਿਹਾ, ਮੈਂ ਸਾਰਾ ਕੁਝ ਜਾਣਦਾ, ਤੇ ਕਿੰਨਾ ਕੁ ਸਹੀ ਹੈ, ਸੱਚ ਹੈ ਇਹ?
ਇਹ Jand khalra.
ਇਹ ਭਾਜੀ ਸਰਦਾਰੀ ਦੇ ਨਾਲ ਨਹੀਂ ਜਾਂਦਾ ਰਿਹਾ। ਇਹ ਜਦੋਂ ਮਤਲਬ ਕਿ ਹੈਗਾ ਵੀ ਨਾ ਇਹ ਟਰੱਕ ਯੂਨੀਅਨ ਦਾ ਪ੍ਰਧਾਨ ਇੱਥੇ।
ਹਾਂ ਹਾਂ।
ਇਹ ਤੇ ਆਪਣੇ ਪੱਟੀ।
ਹੂੰ ਹੂੰ।
ਉਦੋਂ ਕੱਲਾ ਬਲੇਰੀ ਸੀ, ਜਿਸ ਤਰ੍ਹਾਂ ਮਤਲਬ ਕਿ ਸਾਰੇ ਅਮਨ ਹੋਣੀ ਕਿ ਅਮਨ ਮੁੰਡਾ ਡੈਥ ਹੋ ਗਈ, ਫੌਜੀ ਸਾਡੇ ਪਿੰਡ ਹੀ ਰਿਹਾ ਵਾ।
ਹੂੰ ਹੂੰ।
ਉਹ ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਨਿੱਕੀ ਮੋਟੀ ਜਿਹੀ ਗੱਲ ਦੇ ਵਿੱਚ ਮਤਲਬ ਕਿ ਜੇ ਕਿਤੇ ਚਲੇ ਚੁਲੇ ਜਾਣਾ ਜਾਂ ਕਬਜ਼ਾ ਕੁਬਜ਼ਾ ਕਰਨ ਤੇ ਵੀ ਕਿਤੇ ਗਏ ਨਹੀਂ, ਪਰ ਇੰਨੀਆਂ ਚੀਜ਼ਾਂ ਅੱਖੀਂ ਦੇ ਵੇਖੀਆਂ ਵੀ ਇਹ ਧੱਕੇਸ਼ਾਹੀ ਕਰਦਾ ਰਿਹਾ ਜਾਂ ਟਰੱਕਾਂ ਜਿਵੇਂ ਇੱਕ ਬੰਦੇ ਦੇ ਇਹਨੇ ਗੋਲੀ ਵੀ ਮਾਰੀ, ਗਾਗੂ ਭਲਵਾਨ ਮੁੰਡਾ, ਉਹਦੇ ਪਤਾ ਨਹੀਂ ਪੈਸਿਆਂ ਪੂਸਿਆਂ ਦਾ ਕੋਈ ਚੱਕਰ ਸੀ। ਹੋਰ ਵੀ ਹੁਣ ਤੁਹਾਡੇ ਸਾਹਮਣੇ ਹੀ ਗੱਲਾਂ ਨਿਕਲ ਨਿਕਲ ਕੇ ਆਉਂਦੀਆਂ। ਇੱਕ ਬੰਦਾ ਇੱਥੇ ਉਹਦਾ ਪਲਾਟ ਨੇ ਇਹਨੇ ਨੱਪਿਆ ਹੋਇਆ ਵਾ, ਇੱਕ ਦੀ ਦੁਕਾਨ ਨੱਪੀ ਹੋਈ ਆ।
ਹੂੰ।
ਉਹ ਬੰਦੇ ਨੇ ਵੀ ਪਰਚਾ ਕਰਵਾਇਆ ਜੀ, ਉਹਦੀ ਘਰ ਦੀ ਨੇ ਵੀ ਕੁੱਟਿਆ ਕੱਟਿਆ ਵਾ ਗਿਆ ਵਾ ਨੂੰ।
ਹੁਣ ਦੱਸੋ ਵੀ ਇੱਥੇ ਉਧਰ ਪਹੁੰਚਿਆ ਸਵਾ ਵਜੇ।
ਨਹੀਂ, ਮੇਨ ਗੱਲ ਤੇ ਇਹ ਆ ਵੀ ਸਤਾਰੇ ਨੇ, ਤੁਹਾਨੂੰ ਕਿੱਦਾਂ ਯਕੀਨ ਹੈ ਵੀ ਸਤਾਰਾ ਉੱਥੇ ਪਹੁੰਚ ਕੇ ਜਿਹੜਾ ਸਤਾਰੇ ਨੇ ਕਬਜ਼ਾ ਕਰਾਇਆ ਕਿ ਤਾਂ?
ਤੇ ਭਾਜੀ ਸਤਾਰੇ ਨੇ ਯਕੀਨ ਸਾਨੂੰ ਕੀ ਆ, ਸਤਾਰਾ ਇਹਨਾਂ ਦੇ ਨਾਲ ਚੱਲ ਰਿਹਾ, ਨੌਸ਼ਹਿਰੇ ਚੌਂਕੀ ਵੀ ਸਤਾਰਾ ਆ।
ਉਹ ਤੇ ਜਦੋਂ ਘਰ ਹੀ ਨਹੀਂ ਵੇਖੋ ਕਹਿਣਾ ਪੁਲਿਸ ਨੇ ਪਾਏ ਕੇ ਪਿੱਛੇ ਕੀਤੇ ਸੀ, ਤੁਹਾਨੂੰ ਕੀ ਕਹਿੰਦਾ ਦਿਓ ਅੱਗੇ ਪਿੱਛੇ ਤੇ ਕਿੱਦਾਂ ਜਾਓਗੇ ਪਤੀ ਹੋ।
ਫਿਰ ਦੂਜਾ ਗੱਲ ਵੀ ਇਹ ਆ ਵੀ ਚਲੋ ਹੁਣ ਆਪਾਂ ਬੰਦਿਆਂ ਨਾਲ ਆਏ, ਇਹਨੇ ਆਪ ਕਿਹਾ ਵਾ ਕਿ ਮੈਂ ਸਾਰਾ ਕੁਝ ਕਰਵਾਇਆ।
ਹਾਂ।
ਵੀ ਮਤਲਬ ਆਪ ਨਹੀਂ ਆ ਬੰਦੇ ਭੇਜੇ ਆ?
ਕੋਈ ਤੁਹਾਡੇ ਕੋਲ ਹੈਗਾ ਇਹਦਾ ਤਾਂ ਨਹੀਂ?
ਆਪ ਨਹੀਂ ਆ, ਮਤਲਬ ਬੰਦੇ ਭੇਜੇ ਆ ਪੁੱਛੋ।
ਆਪ ਨਹੀਂ ਆਏ, ਬੰਦੇ ਭੇਜੇ ਆ?
ਬੰਦੇ ਭੇਜੇ ਆ। ਹੁਣ ਆਪ ਇੱਥੇ ਜਿੱਦਣ ਇਹ ਖਲੋਤਾ ਸਾਡੇ ਇੱਥੇ ਬੰਦੇ ਇੱਥੇ ਲੇਬਰ ਜਿੱਦਾਂ ਲੱਗੀ ਝੋਨਾ ਝਾਨਾ ਲਾਉਂਦੇ, ਉਹਨਾਂ ਨੇ ਵੀ ਸਾਰੇ ਕਹਿੰਦੇ ਵੀ ਸਤਾਰਾ ਸਤਾਰਾ ਉਹਦਾ ਨਾਂ ਲੈਂਦੇ, ਕੋਈ ਗੱਲ ਕਰਨ ਦੇ ਪਹਿਲਾਂ ਸਤਾਰੇ ਸਤਾਰੇ ਸਤਾਰੇ। ਭਾਵੇਂ ਆਪ ਆਇਆ ਵੀ ਜਦੋਂ ਅਸੀਂ ਨੀ ਇਹ ਜ਼ਮੀਨ ਦੇ ਵਿੱਚ ਇੱਥੇ ਪਿੰਡ ਵਿੱਚ ਹੈਗੇ ਵੀ ਬਣ ਕੇ ਪੁਲਿਸ ਚ ਪੈਂਦੀ ਸੀ ਪਵਾਈ।
ਅੱਛਾ, ਜੱਸਾ ਸਿੰਘ। ਹੂੰ ਹੂੰ।
ਤੇ ਤੁਸੀਂ ਸਿਆਣੇ ਜੇ ਆਪ ਹੀ ਆਇਆ ਤੇ ਬਗਾਨੇ ਬੰਦੇ ਨੂੰ ਤੇ ਕਿਸੇ ਨੂੰ ਨਹੀਂ ਪਤਾ ਹੁੰਦਾ, ਆਪਾਂ ਨੂੰ ਤੇ ਪਤਾ ਵਾ।
ਹੂੰ। ਜੱਸਾ ਸਿੰਘ ਜੀ, ਕੋਈ ਸਬੂਤ ਹੈ ਤੁਹਾਡੇ ਕੋਲੇ, ਤੱਥ ਹੈਗੇ ਨੇ ਜਿਹੜੇ ਤੁਸੀਂ ਇਲਜ਼ਾਮ ਲਗਾਏ ਸਤਾਰੇ ਦੇ ਜਾਂ ਹਨਾ ਇਸ ਸੰਬੰਧੀ ਜਿਹੜੀ ਪੈਲੀ ਵਾਹੀ ਗਈ ਹੈ?
ਤੱਤ ਭਾਜੀ ਸਬੂਤਾਂ ਦੇ ਆਧਾਰ ਤੇ ਹੀ ਆ, ਜਿਹੜੇ ਬੰਦੇ ਫੜੇ ਗਏ ਆ, ਫੜੇ ਆ ਨਾ, ਉਹਨਾਂ ਨੂੰ ਵੀ ਪੁੱਛਿਆ ਜਾਵੇ ਵੀ ਨਹੀਂ ਸਤਾਰੇ ਦਾ ਰੋਲ।
ਹੂੰ। ਹਾਂਜੀ ਸਰ ਜੀ, ਇੱਕ ਵੀਡੀਓ ਵਾਇਰਲ ਹੁੰਦੀ ਹੈ ਪਿੰਡ ਜੋੜੇ ਦੀ, ਜਿਸ ਦੇ ਵਿੱਚ ਕਿਹਾ ਜਾਂਦਾ ਕਿ ਤੁਹਾਡੇ ਵੱਲੋਂ ਕੋਈ ਕਬਜ਼ਾ ਕਰਵਾਇਆ ਗਿਆ, ਕੀ ਕਹਿਣਾ ਇਹਦਾ?
ਵੀਰ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਭਰਾਵਾਂ ਦਾ, ਜਿਹੜਾ ਤੁਸੀਂ ਪੱਖ ਸੁਣਨ ਆਏ ਜੇ, ਬਹੁਤ ਮਿਹਰਬਾਨੀ ਤੁਹਾਡੀ। ਵੀਰ ਜੀ, ਜਿਹੜੀ ਜੌੜੇ ਵਾਲੀ ਵੀਡੀਓ ਚੱਲਣ ਡਈ ਆ ਨਾ, ਮੈਂ ਤੇ ਇਸ ਗੱਲੋਂ ਹੈਰਾਨ ਆ ਵੀ ਉਹ ਪੈਲੀ ਨਾਲ ਨਾ ਕੋਈ ਮੇਰਾ ਬਿਆਨਾ, ਨਾ ਅੱਜ ਤੱਕ ਉਹ ਮੈਂ ਪੈਲੀ ਦੇ ਬੰਨੇ ਗਿਆ। ਸਭ ਤੋਂ ਵੱਡੀ ਹੁੰਦੀ ਗੁਰੂ ਗ੍ਰੰਥ ਸਾਹਿਬ ਆ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕਹਿ ਸਕਦਾ ਵੀ ਉਹ ਅੱਜ ਤੱਕ ਮੈਂ ਪੈਲੀ ਦੇ ਬੰਨੇ ਵੀ ਗਿਆ, ਉਹ ਤਾਂ ਮੈਂ ਪੈਲੀ ਵੀ ਵੇਖੀ ਹੋਵੇ। ਤੇ ਵੇਖੋ, ਬਾਕੀ ਜਿਹੜਾ ਇਹ ਐਲੀਗੇਸ਼ਨ ਲੱਗਾ, ਇਹ ਲਵਾਇਆ ਮੇਰੇ ਤੇ ਹਰਮਿੰਦਰ ਗਿੱਲ ਨੇ। ਪਹਿਲਾਂ ਤੁਸੀਂ ਇਹ ਟੈਸਟ ਕਰਾ ਕੇ ਜਾ ਕੇ ਵੇਖ ਲਓ ਵੀ ਉਹ ਬੰਦੇ ਕਿਹਦੇ ਆ। ਹਰਮਿੰਦਰ ਗਿੱਲ ਦੇ ਬੰਦੇ ਆ, ਉਹ ਵੀ ਜ਼ਿਲ੍ਹਾ ਪ੍ਰਧਾਨ ਆ। ਸਾਡਾ ਐਮਪੀ ਇਲੈਕਸ਼ਨ 'ਚ ਪੰਗਾ ਪਿਆ ਸੀ, ਉਸੇ ਕਹਿਣ 'ਚ ਉਹਨਾਂ ਨੇ ਮੇਰਾ ਜਿਹੜਾ ਪਾਰਟੀ ਬਣਾਤੀ ਬੀਜੇਪੀ ਵੱਲੋਂ। ਕਿਉਂ? ਉਹਨਾਂ ਨੂੰ ਪਤਾ ਸੀ ਜੇ ਅਸੀਂ ਹੋਰ ਕਿਸੇ ਦਾ ਸਰਕਾਰ ਦਾ ਨਾਂ ਲੈਂਦੇ ਆ, ਮੰਨ ਲਓ ਜਿੱਦਾਂ ਆਪ ਸਰਕਾਰ ਚੱਲ ਰਹੀ, ਜੇ ਉਹਨਾਂ ਦਾ ਨਾਂ ਲੈਂਦੇ ਆ, ਅਸੀਂ ਜ਼ਿਆਦਾ ਫਸਦੇ ਆ। ਮੈਨੂੰ ਇਹ ਦੱਸੋ ਵੀ ਸਰਕਾਰਾਂ ਤੋਂ ਬਗੈਰ ਪੈਲੀਆਂ ਦੇ ਕਬਜ਼ੇ ਹੁੰਦੇ ਤੇ ਕਰਾਏ ਜਾਂਦੇ? ਮੈਨੂੰ ਦੱਸੋ, ਜਿੰਨੇ ਚਿਰ ਸਾਡੀ ਕੋਈ ਸਰਕਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਮੈਂ ਕਾਹਦਾ ਕਬਜ਼ਾ? ਪਹਿਲੀ ਗੱਲ ਤੇ ਸਾਡੇ ਬੀਜੇਪੀ ਸਰਕਾਰ ਇਸ ਕੰਮ ਨੂੰ ਚੰਗਾ ਚਾਹੁੰਦੀ ਨਹੀਂ। ਮੇਰਾ ਪਿਛੋਕੜ ਵੇਖ ਲਓ, ਮੈਂ ਜਿੱਥੇ ਵੀ ਰਿਹਾ, ਮੈਨੂੰ ਅੱਜ ਤੱਕ ਕੋਈ ਭਰਾ ਸਾਬਤ ਕਰ ਦੇ, ਕੋਈ ਵੀਰ ਸਾਬਤ ਕਰ ਦੇ, ਕਿਸੇ ਦੁਕਾਨ ਤੇ, ਕਿਸੇ ਪਲਾਟ ਤੇ, ਕਿਸੇ
ਪੱਤਰਕਾਰ ਭਿੱਖੀਵਿੰਡ ਤੋਂ ਜੀ।
ਹਾਂਜੀ ਵੀਰ ਜੀ।
ਹਾਂਜੀ ਸਰ, ਇੱਕ ਜੀ ਆਪਣਾ ਨਾ 20 ਤਰੀਕ ਨੂੰ 20/7 ਨੂੰ ਪਰਚਾ ਦਰਜ ਹੋਇਆ ਜੀ ਇੱਕ ਪਿੰਡ ਜੋੜੇ ਤੋਂ ਥਾਣਾ ਸਰਹਾਲੀ ਵਿਖੇ।
ਕਿੱਥੇ ਕਿੱਥੇ ਭਾਜੀ?
ਤੇ ਪਿੰਡ ਜੋੜੇ ਝਗੜਾ ਹੋਇਆ ਜੀ, ਜੋੜੇ ਪਿੰਡ।
ਅੱਛਾ ਜੀ।
ਜ਼ਮੀਨ ਨੂੰ ਲੈ ਕੇ ਤੇ ਥਾਣਾ ਸਰਹਾਲੀ ਵਿਖੇ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਸਤਾਰਾ ਸਿੰਘ ਡਲੀਰ ਦਾ ਨਾਂ ਆਇਆ ਪਰਚੇ ਦੇ ਵਿੱਚ।
ਅੱਛਾ ਜੀ।
ਤੇ ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਦਾ ਕਹਿਣਾ ਕਿ ਤੁਹਾਡੇ ਵੱਲੋਂ ਜਿਹੜੀ ਆ ਪਰਚਾ ਦਰਜ ਕਰਵਾਇਆ ਗਿਆ ਜੀ, ਉਹ ਕਾਂਗਰਸੀ ਬੰਦੇ ਸੀ। ਕੀ ਕਹਿਣਾ ਚਾਹੁੰਦੇ ਸਰ?
ਯਾਰ ਨਾ ਵੇਖੋ, ਉਹ ਤਾਂ ਵੇਖੋ ਠੀਕ ਆ ਮੇਰੇ, ਪਰ ਮੈਨੂੰ ਨਾ ਤਾਂ ਪਤਾ ਵੀ ਇਹ ਝਗੜਾ ਕਦੋਂ ਹੋਇਆ।
ਹਾਂਜੀ।
ਨਾ ਮੈਨੂੰ ਇਹ ਪਤਾ ਕਿ ਸਤਾਰਾ ਸਿੰਘ ਉੱਥੇ ਕੀ ਲੈਣ ਗਿਆ।
ਜੀ।
ਨਾ ਮੈਂ ਪਰਚਾ, ਮੈਨੂੰ ਕੀ ਮੇਰਾ ਮਤਲਬ ਇਹ ਨਹੀਂ, ਮੈਨੂੰ ਤਾਂ ਪਤਾ ਹੀ ਬਾਅਦ ਦੇ ਵਿੱਚ ਲੱਗਾ ਪਰਚਾ ਦਰਜ, ਮੈਂ ਕੀ ਲੈਣਾ ਇਸ ਗੱਲ ਦੇ ਵਿੱਚ, ਮੇਰਾ ਕੋਈ ਮਕਸਦ ਨਹੀਂ।
ਜੀ ਜੀ ਜੀ, ਉਹ ਜੀ ਉਹਨਾਂ ਦਾ ਕਹਿਣਾ ਸੀ ਵੀ ਸਾਡੀ ਜੀ।
ਨਾਲੇ ਸਰਕਾਰ ਬ੍ਰਦਰ, ਸਰਕਾਰ ਤਾਂ ਆਮ ਆਦਮੀ ਦੀ ਹੈ ਤੇ ਕਾਂਗਰਸੀਆਂ ਦਾ ਇੱਕ ਪਰਚਾ ਥੋੜ੍ਹਾ ਦਰਜ ਕਰਦਾ।
ਜੀ। ਜੀ ਜੀ।
ਐਵੇਂ ਇਹ ਤੇ ਫਜ਼ੂਲ ਦੀਆਂ ਗੱਲਾਂ, ਦਾ ਕੋਈ ਮਤਲਬ ਨਹੀਂ।
ਹਾਂਜੀ, ਉਹ ਆਂਹਦਾ ਜੀ ਸਾਡਾ ਜੀ ਸਿਆਸੀ ਰੌਲਾ ਚੱਲਦਾ ਸੀ ਪਹਿਲੋਂ, ਇਲੈਕਸ਼ਨ ਦੇ ਵਿੱਚ ਹੀ ਸਾਡੀ ਇਹਨਾਂ ਨਾਲ ਹੋਈ ਸੀ ਕੋਈ ਗੱਲਬਾਤ ਤੇ ਉਹਦੇ।
ਕੋਈ ਸਿਆਸੀ ਰੌਲਾ ਨਹੀਂ, ਇਹ ਸਮਝਣਾ ਚਾਹੀਦਾ ਹੈ, ਸਰਕਾਰ ਆਮ ਆਦਮੀ ਦੀ ਹੈ।
ਜੀ।
ਕਾਂਗਰਸੀਆਂ ਦੇ ਕਹਿਣ ਤੇ ਪਰਚੇ ਨਹੀਂ ਦਰਜ ਹੁੰਦੇ। ਨਾਲੇ ਮੈਨੂੰ ਪਤਾ ਹੀ ਨਹੀਂ ਕਿ ਇੰਸੀਡੈਂਟ ਹੋਇਆ ਕਦੋਂ।
ਜੀ ਜੀ, ਉਹ ਆਂਹਦੇ ਜੀ ਸਾਡੇ ਇਹ ਜਿਹੜੇ ਬੰਦੇ ਸੀ ਇਹ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਸੀ ਤੇ ਗਿੱਲ ਸਾਹਿਬ ਨੇ ਦਬਾਅ ਪਾ ਕੇ ਮੇਰੇ ਉੱਪਰ ਜਿਹੜਾ ਪਰਚਾ ਦਰਜ ਕਰਵਾਇਆ।
ਮੈਂ ਕੀ ਲੈਣਾ। ਇਹ ਗੱਲ ਕਰਨ ਦੀ ਬਜਾਏ ਆਪਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਪਾਂ ਜੋੜੇ ਕੀ ਕਰਨਗੇ ਦੇਖੀਏ।
ਜੀ, ਉਹ ਆਂਹਦੇ ਜੀ।
ਆਪਾਂ ਨੂੰ ਨਹੀਂ ਜਾਣਾ।
ਜੀ ਜੀ ਜੀ।
ਕੋਈ ਗੱਲ।
ਠੀਕ ਸਰ, ਮਿਹਰਬਾਨੀ ਜੀ। ਠੀਕ।